ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਥੋੜ੍ਹਾ ਸਮਾਂ ਪਹਿਲਾਂ ਹੀ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋਇਆ ਸਾਰੇ ਹੀ ਮੁਲਾਜ਼ਮ ਵਰਗ ਦੇ ਲਈ, ਠੀਕ ਹੈ ਜੀ। ਇਹਦੇ ਵਿੱਚ ਦੋਸਤੋ ਆਪਾਂ ਕਿ ਸਿਰਫ ਇਕੱਲੇ ਅਧਿਆਪਕ ਵਰਗ ਦੀ ਗੱਲ ਨਹੀਂ ਕਰ ਰਹੇ, ਸਾਰੇ ਹੀ ਮੁਲਾਜ਼ਮ ਵਰਗ ਦੇ ਲਈ, ਚਾਹੇ ਉਹ ਡਾਕਟਰ ਹੈ, ਟੀਚਰ ਹੈ, ਕੋਈ ਬਿਜਲੀ ਮਹਿਕਮੇ ਦੇ ਵਿੱਚ ਹੈ, ਕੋਈ ਚਾਹੇ ਜਲ ਸਪਲਾਈ ਮਹਿਕਮੇ ਦੇ ਵਿੱਚ ਹੈ, ਭਾਵ ਉਹਨਾਂ ਕਰਮਚਾਰੀਆਂ ਲਈ ਖਾਸ ਕਰ ਜਿਹੜੇ ਗਰੁੱਪ ਸੀ ਅਤੇ ਗਰੁੱਪ ਡੀ ਦੇ ਵਿੱਚ ਆਉਂਦੇ ਆ, ਠੀਕ ਹੈ ਜੀ। ਚਾਹੇ ਉਹ ਕਿਸੇ ਵੀ ਕਿੱਤੇ ਨਾਲ ਸੰਬੰਧ ਰੱਖਦੇ ਆ, ਕਿਸੇ ਵੀ ਫੀਲਡ ਦੇ ਵਿੱਚ ਹੈ, ਉਹਨਾਂ ਸਾਰੇ ਹੀ ਭੈਣ ਭਰਾਵਾਂ ਲਈ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਦੋਸਤੋ। ਅੱਜ ਦੋ ਖੁਸ਼ਖਬਰੀਆਂ ਦੇਖਣ ਨੂੰ ਮਿਲੀਆਂ ਨੇ। ਸਭ ਤੋਂ ਪਹਿਲੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੂਸਰੀ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ, ਇਸ ਵੀਡੀਓ ਦੇ ਅੰਤ ਦੇ ਵਿੱਚ ਦੱਸਾਂਗੇ ਅਤੇ ਉਸ ਦੇ ਉੱਪਰ ਕੱਲ੍ਹ ਆਪਾਂ ਡਿਟੇਲ ਦੇ ਵਿੱਚ ਵੀਡੀਓ ਲੈ ਕੇ ਆਵਾਂਗੇ, ਠੀਕ ਹੈ ਜੀ। ਸੋ ਦੋਸਤੋ, ਪਹਿਲੀ ਜਿਹੜੀ ਖੁਸ਼ਖਬਰੀ ਵਾਲੀ ਗੱਲ ਹੈ ਉਹ ਸਾਰੇ ਮੁਲਾਜ਼ਮ ਵਰਗ ਦੇ ਲਈ ਹੈ ਅਤੇ ਜਿਹੜੀ ਦੂਸਰੀ ਹੈ ਉਹ ਸਿਰਫ ਇੱਕ ਖਾਸ ਪਾਰਟੀਕੂਲਰ 6635 ਕੈਂਡੀਡੇਟਸ ਵਾਸਤੇ ਹੈ, ਕਿਉਂਕਿ ਅੱਜ ਇੱਕ ਖਬਰ ਸਾਹਮਣੇ ਆਈ 6635 ਕੈਂਡੀਡੇਟਸ ਦੀ ਕਿ 6635 ਕੈਂਡੀਡੇਟਸ ਦੀ ਕੁਛ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸੈਲਰੀ ਉਹ ਆ ਚੁੱਕੀ ਹੈ, ਠੀਕ ਹੈ ਜੀ। ਅਤੇ ਉਹ ਸੈਲਰੀ ਆਈ ਵੀ ਦੋਸਤੋ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ, ਭਾਵ ਬੇਸਿਕ 41,100 ਦੇ ਨਾਲ ਜਿਹੜੀ ਉਹ ਸੈਲਰੀ ਬਣ ਕੇ ਆਈ ਹੈ, ਠੀਕ ਹੈ ਜੀ। ਉਹਦੇ ਵਿੱਚ ਡਿਟੇਲ ਵੀਡੀਓ ਆਪਾਂ ਤੁਹਾਡੇ ਨਾਲ ਕੱਲ੍ਹ ਨਹੀਂ ਸਾਂਝੀ ਕਰਾਂਗੇ। ਜੇ ਅੱਜ ਆਪਾਂ ਨੂੰ ਪੱਤਰ ਮਿਲ ਗਿਆ, ਠੀਕ ਹੈ, ਤਾਂ ਅੱਜ ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਆਪਣੇ ਕੋਲ ਸਿਰਫ ਇਨਫੋਰਮੇਸ਼ਨ ਆਈ ਹੈ, ਠੀਕ ਹੈ ਜੀ। ਸੋ ਉਸ ਦੇ ਬਿਹਾਫ 'ਤੇ ਆਪਾਂ ਸਿਰਫ ਤੁਹਾਨੂੰ ਦੱਸ ਰਹੇ ਹਾਂ ਕਿ 6635 ਕੈਂਡੀਡੇਟਸ ਲਈ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ। ਪਰ ਹੁਣ ਰੁੱਖ ਕਰਦੇ ਹਾਂ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਜਿਹੜੇ ਸਾਰੇ ਅਧਿਆਪਕ ਵਰਗ ਦੇ ਲਈ, ਸਾਰੇ ਮੁਲਾਜ਼ਮ ਵਰਗ ਦੇ ਲਈ, ਇਹਦੇ ਵਿੱਚ ਇਕੱਲੇ ਅਧਿਆਪਕ ਨਹੀਂ ਸ਼ਾਮਲ ਕਰ ਸਕਦੇ, ਸਾਰੇ ਹੀ ਅਧਿਆਪਕ ਵਰਗ ਦੇ ਲਈ, ਜਾਂ ਕਹਿ ਦਈਏ ਵੀ ਦੋਸਤੋ ਜਿੰਨੇ ਵੀ ਮੁਲਾਜ਼ਮ ਵਰਗ ਹੈ ਉਹਨਾਂ ਸਾਰਿਆਂ ਲਈ ਹੀ ਖੁਸ਼ਖਬਰੀ ਵਾਲੀ ਗੱਲ ਹੈ ਜਿਹੜੇ ਗਰੁੱਪ ਸੀ ਅਤੇ ਗਰੁੱਪ ਡੀ ਨਾਲ ਸੰਬੰਧ ਰੱਖਦੇ ਆ। ਸੋ ਦੋਸਤੋ, ਵਿਭਾਗ ਵੱਲੋਂ, ਵਿੱਤ ਵਿਭਾਗ ਜਾਂ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ। ਉਹ ਕੀ ਹੈ ਜੀ? ਜਿਸ ਤਰ੍ਹਾਂ ਕਿ ਆਪਾਂ ਜਾਣਦੇ ਆਪਣੀ ਗਰੋਸ ਸੈਲਰੀ ਬਣਦੀ ਹੈ, ਉਸ ਤੋਂ ਬਾਅਦ ਆਪਣੀ ਡਿਡਕਸ਼ਨ ਕੀਤੀ ਜਾਂਦੀ ਹੈ, NPS ਕੱਟਿਆ ਜਾਂਦਾ ਜੀ ਤੇ ਜਿਹੜਾ 10%, ਉਸ ਤੋਂ ਬਾਅਦ GIS ਕੱਟਿਆ ਜਾਂਦਾ 120 ਰੁਪਏ ਅਤੇ ਇੱਕ ਜਿਹੜਾ ਦੋਸਤੋ ਟੈਕਸ ਕੱਟਿਆ ਜਾਂਦਾ ਜੀ ਡਿਵੈਲਪਮੈਂਟ ਟੈਕਸ ਦੇ ਨਾਂ 'ਤੇ ਆਪਾਂ ਤੋਂ 200 ਰੁਪਈਆ ਪਰ ਮੰਥ ਜਾਂ ਹਰ ਸੈਲਰੀ ਦੇ ਉੱਪਰ ਕੱਟਿਆ ਜਾਂਦਾ। ਸੋ ਅੱਜ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋਇਆ, ਸੋ ਜਿਹਦੇ ਵਿੱਚ ਗਰੁੱਪ ਸੀ ਅਤੇ ਗਰੁੱਪ ਡੀ ਦੇ ਜਿੰਨੇ ਵੀ ਮੁਲਾਜ਼ਮ ਨੇ, ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਉਹਨਾਂ ਸਾਰਿਆਂ ਦਾ ਹੀ ਜੁਲਾਈ ਤੋਂ, ਠੀਕ ਹੈ ਜੀ, ਅੱਜ ਤੋਂ, ਜਿਸ ਤਰ੍ਹਾਂ ਕਿ ਤੁਸੀਂ ਲਿਖਿਆ ਸਭ ਤੋਂ ਤੁਰੰਤ ਅੱਜ ਤੱਕ ਜਿੰਨਾ ਹੁਣ ਕੱਟ ਲਿਆ, ਠੀਕ ਹੈ। ਇਸ ਤੋਂ ਬਾਅਦ ਭਾਵ ਜੁਲਾਈ ਤੋਂ ਬਾਅਦ ਅਗਸਤ ਮਹੀਨੇ ਤੋਂ ਜਿਹੜਾ ਤੁਹਾਡਾ ਡਿਵੈਲਪਮੈਂਟ ਟੈਕਸ ਹੈ 200 ਰੁਪਈਆ ਕੱਟਿਆ ਜਾਣਾ ਹੈ, ਉਹ ਗਰੁੱਪ ਸੀ ਅਤੇ ਗਰੁੱਪ ਡੀ ਦਾ ਉਹ ਅੱਜ ਤੋਂ ਖਤਮ ਕਰ ਦਿੱਤਾ ਗਿਆ, ਭਾਵ ਤੁਹਾਨੂੰ ਉਸ ਦੇ ਵਿੱਚ ਮਾਫੀ ਦੇ ਦਿੱਤੀ ਗਈ ਹੈ, ਠੀਕ ਹੈ ਜੀ। ਹੁਣ ਜਿਹੜਾ ਹਰ ਮਹੀਨੇ ਤੁਹਾਡੀ 200 ਤਨਖਾਹ ਵੱਧ ਕੇ ਆਊਗੀ। ਸੋ ਇੱਕ ਖੁਸ਼ਖਬਰੀ ਵਾਲੀ ਗੱਲ ਹੈ ਦੋਸਤੋ ਸਾਰੇ ਹੀ ਮੁਲਾਜ਼ਮ ਵਰਗ ਦੇ ਲਈ, ਕਿਉਂਕਿ ਜਿਹੜਾ ਡਿਵੈਲਪਮੈਂਟ ਟੈਕਸ ਜਿਹਨੂੰ ਬਹੁਤ ਯੂਨੀਅਨ ਵੱਲੋਂ ਪਹਿਲਾਂ ਹੀ ਕਰੜੇ ਸੰਘਰਸ਼ ਕੀਤੇ ਗਏ। ਯੂਨੀਅਨਾਂ ਨੇ ਵਾਰ-ਵਾਰ ਇਹ ਚੀਜ਼ ਕਿਹਾ ਵੀ ਸਾਨੂੰ ਇਹ ਇੱਕ ਤਰ੍ਹਾਂ ਦਾ ਜਜ਼ੀਆ ਕਰ ਜਿਹੜਾ ਇਹਨੂੰ ਬੋਲਿਆ ਜਾਂਦਾ ਸੀ ਕਿ ਸਾਡੇ 'ਤੇ ਵਾਧੂ ਥੋਪਿਆ ਗਿਆ, ਜਿਹੜਾ ਉਹ ਕੱਟਿਆ ਜਾਣਾ ਚਾਹੀਦਾ। ਤਾਂ ਹੁਣ ਇਹਨਾਂ ਨੇ ਕੀ ਕੀਤਾ, ਗਰੁੱਪ ਸੀ ਅਤੇ ਗਰੁੱਪ ਡੀ ਦੇ ਲਈ ਜਿਹੜੀ ਉਹਦੇ ਵਿੱਚ ਮਾਫੀ ਦੇ ਦਿੱਤੀ ਗਈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਕਲਾਸ ਸੀ ਅਤੇ ਕਲਾਸ ਡੀ ਕਰਮਚਾਰੀਆਂ ਦੇ ਵਿਕਾਸ ਟੈਕਸ 200 ਰੁਪਏ ਪ੍ਰਤੀ ਮਹੀਨਾ ਨੂੰ ਖਤਮ ਕਰਨ ਸੰਬੰਧੀ ਜਿਹੜਾ ਅੱਜ ਪੱਤਰ ਜਾਰੀ ਹੋਇਆ, ਠੀਕ ਹੈ ਜੀ। ਸੋ ਪੱਤਰ ਜਿਹੜਾ ਜਾਰੀ ਹੋਇਆ, ਸਾਰੇ ਸਟੇਟ ਦੇ ਪ੍ਰਬੰਧਕ, ਕਾਰਜਕਾਰੀ ਅਧਿਕਾਰੀ, ਪੰਜਾਬ ਰਾਜ ਦੇ PUSC board, corporation, ਸਿਖਰ ਸਹਿਕਾਰੀ ਸੰਸਥਾਵਾਂ, ਪੰਜਾਬ ਸਰਕਾਰ, ਜਿੰਨੀ ਵੀ ਇਹਦੇ ਨਾਲ ਸੰਬੰਧ ਰੱਖਦੇ ਆ, ਸਾਰਿਆਂ ਵਾਸਤੇ ਹੀ ਜਿਹੜਾ ਅੱਜ ਪੱਤਰ ਉਹ ਜਾਰੀ ਹੋ ਚੁੱਕਿਆ ਹੈ ਦੋਸਤੋ, ਠੀਕ ਹੈ ਜੀ। ਸੋ ਇਹ ਪਟਿਆਲਾ ਦਫ਼ਤਰ ਦੇ ਵਿੱਚੋਂ ਜਿਹੜਾ ਅੱਜ ਪੱਤਰ ਜਾਰੀ ਹੋਇਆ, ਸੋ ਸਾਰੇ ਵਿਭਾਗਾਂ ਨੂੰ ਜਾਰੀ ਕਰ ਦਿੱਤਾ ਗਿਆ। ਹੁਣ ਜਿਹੜੇ ਅਗਸਤ ਮਹੀਨੇ ਤੋਂ ਤੁਹਾਡਾ 200 ਰੁਪਈਆ ਕੱਟਿਆ ਨਹੀਂ ਜਾਊਗਾ, ਸਗੋਂ ਤੁਹਾਡੀ ਸੈਲਰੀ ਵਿੱਚ ਵੱਧ ਕੇ ਆਊਗਾ, ਠੀਕ ਹੈ ਜੀ। ਸੋ ਕਿਰਪਾ ਕਰਕੇ ਹਰ ਇੱਕ ਕੋਸ਼ਿਸ਼ ਕਰਿਆ ਕਰੋ, ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਕਮੈਂਟ ਦੇ ਵਿੱਚ ਉਹਦੇ ਵਿੱਚ ਤੁਹਾਡਾ ਸੁਝਾਅ ਕੀ ਹੈ, ਤੁਸੀਂ ਕੀ ਜਾਣਕਾਰੀ ਚਾਹੁੰਦੇ ਹੋ ਜਾਂ ਤੁਸੀਂ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਦੋਸਤੋ ਹਰ ਇੱਕ ਬੰਦਾ ਪਰਫੈਕਟ ਹੋਵੇ, ਬਹੁਤ ਸਾਰੀਆਂ ਕਮੀਆਂ ਹੋ ਸਕਦੀਆਂ। ਸੋ ਤੁਸੀਂ ਆਪਣਾ ਛੋਟਾ ਭਰਾ ਸਮਝ ਕੇ ਸੁਝਾਅ ਜ਼ਰੂਰ ਦਿਆ ਕਰੋ, ਇੱਕ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੇਕਰ ਤੁਹਾਨੂੰ ਕੁਝ ਚੰਗਾ ਲੱਗਦਾ। ਸੋ ਇਹ ਵੀਡੀਓ ਵੱਧ ਤੋਂ ਵੱਧ ਸਾਰੇ ਮੁਲਾਜ਼ਮ ਵਰਗ ਦੇ ਲਈ ਸ਼ੇਅਰ ਕਰਨ ਵਾਲੀ ਹੈ, ਕਿਉਂਕਿ ਹਰ ਇੱਕ ਭੈਣ ਭਰਾ ਨੂੰ ਇਸ ਇਨਫੋਰਮੇਸ਼ਨ ਬਾਰੇ ਪਤਾ ਹੋਣਾ ਚਾਹੀਦਾ ਦੋਸਤੋ, ਠੀਕ ਹੈ ਜੀ, ਕਿ ਅਗਲੀ ਵਾਰ ਤੋਂ ਜਿਹੜਾ ਉਹਨਾਂ ਦੀ 200 ਰੁਪਏ ਤਨਖਾਹ ਵੱਧ ਕੇ ਆਊਗੀ, ਜਿਹੜਾ ਡਿਵੈਲਪਮੈਂਟ ਟੈਕਸ ਬਣਦਾ ਸੀ ਉਹ ਹੁਣ ਕੱਟਿਆ ਗਿਆ, ਠੀਕ ਹੈ ਜੀ। ਸੋ ਦੂਸਰੀ ਆਪਾਂ ਗੱਲ ਕਰ ਰਹੇ ਸੀ 6635 ਕੈਂਡੀਡੇਟਸ ਵਾਸਤੇ। ਸੋ ਅਜੇ ਆਪਾਂ ਨੂੰ ਕਲੀਅਰ ਨਹੀਂ ਹੋਇਆ ਵੀ ਇਹ ਕਿਹੜੇ ਏਰੀਏ ਦੇ ਵਿੱਚ ਜਿਹੜੀ ਸੈਲਰੀ ਉਹ ਬਣ ਕੇ ਆਈ ਹੈ। ਫਿਲਹਾਲ ਆਪਣੇ ਕੋਲੇ ਜਿਹੜਾ ਹੈਗਾ ਕੁਛ ਕੁ ਲਾਈਨਾਂ ਜਿਹੜੀਆਂ ਫੋਰਵਰਡ ਹੋਈਆਂ ਨੇ, ਜਿਹਦੇ ਵਿੱਚ 6635 ਕੈਂਡੀਡੇਟਸ ਦੀ ਜਿਹੜੀ ਸੈਲਰੀ ਹੈ ਦੋਸਤੋ, ਉਹ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਿਹੜੇ ਭੈਣ ਭਰਾਵਾਂ ਨੇ ਵੀਡੀਓ ਨਹੀਂ ਦੇਖੀ ਕਿ ਪ੍ਰੋਬੇਸ਼ਨ ਤੋਂ ਬਾਅਦ ਜਾਂ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ 6635 ਕੈਂਡੀਡੇਟਸ ਦੀ ਜਾਂ ETT cadre ਦੀ ਸੈਲਰੀ ਕਿੰਨੀ ਬਣਦੀ ਹੈ, ਉਹਦੇ ਵਿੱਚ ਆਪਾਂ ਡਿਟੇਲ ਵੀਡੀਓ ਬਣਾਈ ਹੋਈ ਹੈ ਦੋਸਤੋ। ਸੋ 41,100 ਬੇਸਿਕ ਬਣਾ ਕੇ ਜਿਹੜੇ ਹੈ ਤਕਰੀਬਨ 56-5700 ਦੇ ਨੇੜੇ ਜਿਹੜੇ ਆਪਾਂ ਇਨ ਹੈਂਡ ਉਹਨਾਂ ਦੀ ਸੈਲਰੀ ਆਈ ਹੈ, ਠੀਕ ਹੈ ਜੀ। 63-64 ਹਜ਼ਾਰ ਦੇ ਕਰੀਬ ਬਣਦੀ ਹੈ, ਪਰ 56-57 ਦੇ ਨੇੜੇ ਤੇੜੇ ਨੀਅਰ ਅਬਾਊਟ ਉਹਨਾਂ ਦੀ ਸੈਲਰੀ ਇਨ ਹੈਂਡ ਉਹਨਾਂ ਨੂੰ ਮਿਲੀ ਹੈ। ਸੋ ਜਲਦੀ ਹੀ ਡਿਟੇਲ ਵੀਡੀਓ ਆਪਾਂ ਇਹਦੇ ਉੱਪਰ ਲੈ ਕੇ ਆਵਾਂਗੇ, ਜਿਵੇਂ ਹੀ ਆਪਾਂ ਨੂੰ ਕੋਈ ਨੋਟਸ ਮਿਲਦਾ ਜਾਂ ਪੁਖਤਾ ਜਾਣਕਾਰੀ ਮਿਲਦੀ ਆ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇੱਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।